ਨੂੰ ਠੱਲ ਪਾਉਣ ਦੇ ਲਈ ਕੀਤੇ ਜਾ ਰਹੇ ਨੇ ਉਪਰਾਲੇ। ਪੰਜ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਫ੍ਰੀਜ਼ ਕੀਤਾ ਗਿਆ। 9 ਕਰੋੜ ਦੀ ਜਾਇਦਾਦ ਹੈ ਜਿਹੜੀ ਕਿ ਫ੍ਰੀਜ਼ ਕੀਤੀ ਗਈ ਹੈ।
ਮੈਂ ਗੋਬਿੰਦ ਸਾਹਿਬ ਡੀਐਸਪੀ ਲੱਗਣ ਸਬ ਡਿਵੀਜ਼ਨ ਤੇ ਜਿਹੜਾ ਇਹ ਪਿੰਡ ਹੈ ਡਾਲੇਕੇ ਪਿੰਡ ਹੈਗਾ। ਐਸਐਚਓ ਸਾਹਿਬ ਮੇਰੇ ਨਾਲ ਨੇ। ਤੋਂ ਇੱਥੇ ਨਿਸ਼ਾਨ ਸਿੰਘ ਪੁੱਤਰ ਕਰਮ ਸਿੰਘ ਵਾਸੀ ਡਾਲੇਕੇ ਦੀ ਇਹਦੀ ਇੱਥੇ ਜ਼ਮੀਨ ਹੈਗੀ ਹੈ, ਜਿਹੜੀ ਕਿ 13 ਏਕੜ ਜ਼ਮੀਨ ਹੈ। ਟੋਟਲ ਇਹਦੀ ਜਿਹੜੀ ਕਾਸਟ ਹੈਗੀ ਹੈ 7 ਕਰੋੜ 4 ਲੱਖ ਤੇ 20 ਹਜ਼ਾਰ ਦੀ ਹੈਗੀ ਹੈ। ਇਸ ਨਿਸ਼ਾਨ ਸਿੰਘ ਦੇ ਉੱਪਰ 7 ਮੁਕੱਦਮੇ ਦਰਜ ਨੇ, ਤਿੰਨ ਐਨਡੀਪੀਐਸ ਹੈਗੇ ਤੇ ਤਿੰਨ 25 55 ਨਾਲ ਦੇ ਤੇ ਇੱਕ 307 ਦਾ। ਤੋ ਇਹ ਜਿਹੜੀ ਸਾਰੀ ਪ੍ਰਾਪਰਟੀ ਹੈਗੀ ਹੈ, ਵੀ ਸਾਰੇ ਡਾਕੂਮੈਂਟੇਸ਼ਨ ਜਿਹੜੇ ਕੰਸਰਨਡ ਐਸਐਚਓ ਨੇ, ਉਹਨਾਂ ਨੇ ਲੀਗਲ ਡਿਪਾਰਟਮੈਂਟ ਤੋਂ ਲੈ ਕੇ ਵੀ ਇਹ ਅਸੀਂ ਜਿਹੜੀ ਆਪਣੇ ਐਸਐਸਪੀ ਆਫਿਸ ਤੇ ਨਾਲ ਡੀਜੀਪੀ ਸਾਹਿਬ ਆਫਿਸ ਤੋਂ ਲੈ ਕੇ ਕੰਸਰਨਡ ਆਫਿਸ ਜਿਹੜੇ ਦਿੱਲੀ ਹੈਗਾ, ਜਿਹੜਾ ਇਸ ਚੀਜ਼ ਨੂੰ ਵੈਰੀਫਾਈ ਕਰਦਾ ਵੀ ਹਾਂ ਵੀ ਡਰੱਗਸ ਦਾ ਖਰੀਦੀ ਵੀ ਕਿੱਦਾਂ ਖਰੀਦੀ ਹੈ, ਉਸ ਨੂੰ ਅੱਜ 68 ਦੇ ਵਿੱਚ ਅਸੀਂ ਲਿੱਤਾ ਹੈਗਾ। ਸੋ ਇੱਥੇ ਇਹਨਾਂ ਨੂੰ ਜਿਹੜੇ ਮਾਲਕ ਹੈਗੇ ਇਹਨਾਂ ਦੇ ਵੀ ਇੱਥੇ ਤਾਂ ਹੁਣ ਕੋਈ ਹੈ ਨਹੀਂ ਹੈਗਾ, ਪਰ ਅਸੀਂ ਇੱਥੇ ਵੀ ਇਹਨਾਂ ਬੋਰਡ ਲਾਇਆ ਕਿ ਜਿਹੜਾ ਜ਼ਮੀਨ 13 ਏਕੜ ਦੇ ਉੱਪਰ, ਸੋ ਇਹਦੇ ਉੱਪਰ ਅਸੀਂ ਇਹਨੂੰ ਜਿਹੜਾ ਹੈਗਾ ਸੀਜ਼ ਕਰ ਰਹੇ ਹੈਗੇ। ਸੋ ਜਿਹੜੀ ਲੀਗਲ ਪ੍ਰੋਸੈਸ ਹੋਏਗੀ, ਉਹ ਨਾਲ ਦੀ ਨਾਲ ਕੀਤੀ ਜਾਏਗੀ।